ਇਹ ਪੋਹ ਦੇ ਮਹੀਨੇ ਵਿੱਚ ਕਈ ਲੋਕ ਵਿਆਹ ਵੀ ਕਰਦੇ ਨੇ, ਪਰ ਕੁਝ ਲੋਕ ਇਹ ਵੀ ਨੇ ਜਿਹੜੇ ਇਸ ਮਹੀਨੇ ਦੇ ਵਿੱਚ ਭੁੰਜੇ ਸੌਂਦੇ ਨੇ। ਇਹ ਆਪਣੇ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਵਿੱਚ ਵਿਆਹ ਦੇ ਸਮਾਗਮ ਕਰ ਸਕਦੇ?
ਗੱਲ ਬੰਦਸ਼ ਦੀ ਨਹੀਂ ਹੈ, ਗੱਲ ਫੀਲਿੰਗ ਦੀ ਹੈ ਨਾ। ਪਾਤਰ ਬਣ ਕੇ ਜਿਊਣ ਵਾਲੀ। ਤੇ ਉਹ ਨੈਚੁਰਲੀ ਇਹ ਬਜ਼ੁਰਗ ਇਦਾਂ ਮਹਿਸੂਸ ਕਰਦੇ ਵੀ ਅਸੀਂ ਵੀ ਨਾਲ ਹਾਂ।
ਇਹ ਪੋਹ ਦੇ ਮਹੀਨੇ ਵਿੱਚ ਕਈ ਲੋਕ ਵਿਆਹ ਵੀ ਕਰਦੇ ਨੇ, ਪਰ ਕੁਝ ਲੋਕ ਇਹ ਵੀ ਨੇ ਜਿਹੜੇ ਇਸ ਮਹੀਨੇ ਦੇ ਵਿੱਚ ਭੁੰਜੇ ਸੌਂਦੇ ਨੇ। ਕੀ ਇਹ ਆਪਣੇ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਵਿੱਚ ਵਿਆਹ ਦੇ ਸਮਾਗਮ ਕਰ ਸਕਦੇ?
ਨਹੀਂ, ਗੱਲ ਬੰਦਸ਼ ਦੀ ਨਹੀਂ ਹੈ, ਗੱਲ ਫੀਲਿੰਗ ਦੀ ਹੈ ਨਾ।
ਬਿਲਕੁਲ।
ਵੀ ਅਸੀਂ ਉਹ ਪਲਾਂ, ਜਿਹੜੀ ਮੈਂ ਪਹਿਲਾਂ ਗੱਲ ਕਹੀ ਵੀ ਪਾਤਰ ਬਣ ਕੇ ਜਿਊਣ ਵਾਲੀ ਗੱਲ। ਤੇ ਉਹ ਨੈਚੁਰਲੀ ਇਹ ਬਜ਼ੁਰਗ ਇਦਾਂ ਮਹਿਸੂਸ ਕਰਦੇ ਵੀ ਅਸੀਂ ਵੀ ਨਾਲ ਹਾਂ। ਹੁਣ ਜਦੋਂ ਲੰਗਰ ਲੱਗਦੇ ਆ, ਮੈਂ ਵੇਖਦਾ ਕੱਲਾ ਇਹ ਮੇਲਾ ਨਹੀਂ ਨਾ ਹੈਗਾ ਜੀ, ਉਹ ਨਿਰੇ ਜਜ਼ਬਾਤ ਨੇ। ਉਹ ਇਦਾਂ ਪ੍ਰਸ਼ਾਦਾ ਵੇਖਣ ਵਾਲੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿਉਂ ਹਜ਼ਾਰਾਂ ਹੀ ਲੰਗਰ ਲਾਤੇ, ਪਰ ਹਰ ਇੱਕ ਬੰਦੇ ਦੀ ਇਹ ਭਾਵਨਾ ਹੁੰਦੀ ਹੈ ਵੀ 3 ਦਿਨ ਸਾਹਿਬਜ਼ਾਦੇ ਭੁੱਖੇ ਸੀ ਤੇ ਅਸੀਂ ਇਹ ਜਿਹੜਾ ਸਿੱਖਾਂ ਦੇ ਮੂੰਹ 'ਚ ਪਾ ਰਹੇ ਹਾਂ, ਸਾਹਿਬਜ਼ਾਦਿਆਂ ਦੇ ਮੂੰਹ 'ਚ ਪਾ ਰਹੇ ਹਾਂ।
ਬਿਲਕੁਲ।
ਗੱਲ ਤੇ ਹਰ ਗੱਲ 'ਚ ਫੀਲਿੰਗ ਹੈ, ਅਹਿਸਾਸ ਹੈ। ਉਹ ਜਿੱਦਾਂ ਵੀ ਕੋਈ ਹੋਰ ਗਹਿਰਾ ਲੈ ਸਕਦਾ, ਜ਼ਰੂਰ ਲਵੇ।
ਇਹ ਪੋਹ ਦੇ ਮਹੀਨੇ ਵਿੱਚ ਕਈ ਲੋਕ ਵਿਆਹ ਵੀ ਕਰਦੇ ਨੇ, ਪਰ ਕੁਝ ਲੋਕ ਇਹ ਵੀ ਨੇ ਜਿਹੜੇ ਇਸ ਮਹੀਨੇ ਦੇ ਵਿੱਚ ਭੁੰਜੇ ਸੌਂਦੇ ਨੇ। ਇਹ ਆਪਣੇ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਵਿੱਚ ਵਿਆਹ ਦੇ ਸਮਾਗਮ ਕਰ ਸਕਦੇ?
ਗੱਲ ਬੰਦਸ਼ ਦੀ ਨਹੀਂ ਹੈ, ਗੱਲ ਫੀਲਿੰਗ ਦੀ ਹੈ ਨਾ। ਪਾਤਰ ਬਣ ਕੇ ਜਿਊਣ ਵਾਲੀ। ਤੇ ਉਹ ਨੈਚੁਰਲੀ ਇਹ ਬਜ਼ੁਰਗ ਇਦਾਂ ਮਹਿਸੂਸ ਕਰਦੇ ਵੀ ਅਸੀਂ ਵੀ ਨਾਲ ਹਾਂ।
ਇਹ ਪੋਹ ਦੇ ਮਹੀਨੇ ਵਿੱਚ ਕਈ ਲੋਕ ਵਿਆਹ ਵੀ ਕਰਦੇ ਨੇ, ਪਰ ਕੁਝ ਲੋਕ ਇਹ ਵੀ ਨੇ ਜਿਹੜੇ ਇਸ ਮਹੀਨੇ ਦੇ ਵਿੱਚ ਭੁੰਜੇ ਸੌਂਦੇ ਨੇ। ਕੀ ਇਹ ਆਪਣੇ ਪੋਹ ਦੇ ਮਹੀਨੇ ਦੇ ਵਿੱਚ ਸਿੱਖ ਕੌਮ ਦੇ ਵਿੱਚ ਵਿਆਹ ਦੇ ਸਮਾਗਮ ਕਰ ਸਕਦੇ?
ਨਹੀਂ, ਗੱਲ ਬੰਦਸ਼ ਦੀ ਨਹੀਂ ਹੈ, ਗੱਲ ਫੀਲਿੰਗ ਦੀ ਹੈ ਨਾ।
ਬਿਲਕੁਲ।
ਵੀ ਅਸੀਂ ਉਹ ਪਲਾਂ, ਜਿਹੜੀ ਮੈਂ ਪਹਿਲਾਂ ਗੱਲ ਕਹੀ ਵੀ ਪਾਤਰ ਬਣ ਕੇ ਜਿਊਣ ਵਾਲੀ ਗੱਲ। ਤੇ ਉਹ ਨੈਚੁਰਲੀ ਇਹ ਬਜ਼ੁਰਗ ਇਦਾਂ ਮਹਿਸੂਸ ਕਰਦੇ ਵੀ ਅਸੀਂ ਵੀ ਨਾਲ ਹਾਂ। ਹੁਣ ਜਦੋਂ ਲੰਗਰ ਲੱਗਦੇ ਆ, ਮੈਂ ਵੇਖਦਾ ਕੱਲਾ ਇਹ ਮੇਲਾ ਨਹੀਂ ਨਾ ਹੈਗਾ ਜੀ, ਉਹ ਨਿਰੇ ਜਜ਼ਬਾਤ ਨੇ। ਉਹ ਇਦਾਂ ਪ੍ਰਸ਼ਾਦਾ ਵੇਖਣ ਵਾਲੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿਉਂ ਹਜ਼ਾਰਾਂ ਹੀ ਲੰਗਰ ਲਾਤੇ, ਪਰ ਹਰ ਇੱਕ ਬੰਦੇ ਦੀ ਇਹ ਭਾਵਨਾ ਹੁੰਦੀ ਹੈ ਵੀ 3 ਦਿਨ ਸਾਹਿਬਜ਼ਾਦੇ ਭੁੱਖੇ ਸੀ ਤੇ ਅਸੀਂ ਇਹ ਜਿਹੜਾ ਸਿੱਖਾਂ ਦੇ ਮੂੰਹ 'ਚ ਪਾ ਰਹੇ ਹਾਂ, ਸਾਹਿਬਜ਼ਾਦਿਆਂ ਦੇ ਮੂੰਹ 'ਚ ਪਾ ਰਹੇ ਹਾਂ।
ਬਿਲਕੁਲ।
ਗੱਲ ਤੇ ਹਰ ਗੱਲ 'ਚ ਫੀਲਿੰਗ ਹੈ, ਅਹਿਸਾਸ ਹੈ। ਉਹ ਜਿੱਦਾਂ ਵੀ ਕੋਈ ਹੋਰ ਗਹਿਰਾ ਲੈ ਸਕਦਾ, ਜ਼ਰੂਰ ਲਵੇ।